ਸਰ, ਆਪਣਾ ਨਾਮ ਦੱਸ ਕੇ, ਵਾਰਡ ਨੰਬਰ ਦੱਸ ਕੇ ਆਇਆ ਆਪਣਾ।
ਜੀ, ਆਪਣਾ ਨਾਮ ਦੱਸ।
ਮੇਰਾ ਨਾਮ ਜੀ ਚਰਨਜੀਤ ਸਿੰਘ ਮਹਾਂਤੀ ਪਹਿਲਵਾਨ, ਵਾਰਡ ਨੰਬਰ ਚੌਵੀ, ਵਾਰਡ ਇੰਚਾਰਜ ਤੇ ਬਲੋ- ਬਲੋਕ ਇੰਚਾਰਜ।
ਅੱਜ ਜਿਹੜਾ ਖੂਨਦਾਨ ਕੈਂਪ ਲਾਇਆ ਗਿਆ, ਕਿਹੜੀ ਸੰਸਥਾ ਵੱਲੋਂ, ਉਹਦੇ ਬਾਰੇ?
ਇਹ ਜੀ ਸਾਡੇ ਵੱਡੇ ਭਰਾ ਸਰਦਾਰ ਮਨਜੀਤ ਸਿੰਘ ਜੀ, ਸੁਸਾਇਟੀ ਧੰਨ ਧੰਨ ਬਾਬਾ ਬੁੱਢਾ ਸੁਸਾਇਟੀ ਵੱਲੋਂ ਜੀ ਹਰ ਸਾਲ ਦੀ ਤਰ੍ਹਾਂ ਬਲੱਡ ਕੈਂਪ ਲਗਾਇਆ ਜਾਂਦਾ ਹੈ ਤੇ ਅੱਜ ਦੇ ਦਿਨ ਵੀ ਬਲੱਡ ਕੈਂਪ ਲਗਾਇਆ ਗਿਆ ਹੈ ਜੀ।
ਵੀਰ ਜੀ, ਬਹੁਤਿਆਂ ਦੇ ਮਨਾਂ ਦੇ ਵਿੱਚ ਅਜੇ ਵੀ ਡਰ ਰਹਿੰਦਾ ਜੀ, ਬਲੱਡ ਡੋਨੇਟ ਕਰਨ ਨਾਲ ਜਿਹੜੀ ਹੈ ਕਮਜ਼ੋਰੀ ਆ ਜਾਂਦੀ ਹੈ ਜਾਂ ਇਸ ਤਰ੍ਹਾਂ ਦੀ ਵੀਕਨੈਸ ਆਉਂਦੀ ਹੈ, ਕੀ ਕਹਿਣਾ ਚਾਹੁੰਦੇ?
ਨਹੀਂ, ਵੇਖੋ ਜੀ, ਇਹ ਤੇ ਹਰ ਇੱਕ ਚੀਜ਼ ਨਾਲ ਨੈਗੇਟਿਵ ਪੋਜ਼ੀਟਿਵ ਜੁੜਿਆ ਹੈ। ਆਪਣੇ ਥੋਟ ਪ੍ਰੋਸੈਸ ਹੀ ਹੈ। ਜੇ ਨੈਗੇਟਿਵ ਸੋਚੋਗੇ ਤਾਂ ਨੈਗੇਟਿਵ ਰਿਜ਼ਲਟ ਨਿਕਲਣਾ, ਜੇ ਪੋਜ਼ੀਟਿਵ ਸੋਚੋਗੇ ਤਾਂ ਪੋਜ਼ੀਟਿਵ ਨਿਕਲਣਾ ਆ। ਮੈਂ ਖੁਦ ਹੀ ਆਪਣੀ ਗੱਲ ਕਰਦਾ ਤੇ ਮੇਰੇ ਹਿਸਾਬ ਨਾਲ ਇੱਕੀ ਵਾਰ ਮੈਂ ਕਢਾ ਚੁੱਕਿਆ ਤੇ ਬਾਈਵੀਂ ਵਾਰ ਅੱਜ ਕਢਵਾਉਣ ਜਾ ਰਿਹਾ ਆ। ਇਹ ਬਾਕੀ ਮੇਰੇ ਹਾਂ ਜਿੰਨੀ ਵਾਰ ਅਸੀਂ ਕਢਵਾਈਏ, ਤੰਦਰੁਸਤ ਬੰਦਾ ਜਿਹੜਾ ਹੈਗਾ ਉਹਨੂੰ ਕਢਾਉਣਾ ਚਾਹੀਦਾ ਆ। ਉਹਦੇ ਵਾਸਤੇ ਲਾਹੇਵੰਦ ਹੁੰਦਾ ਆ ਕਿ ਇਹ ਆਪਣੀ ਸਰੀਰ ਦੀ ਜਿਹੜੀ ਤੰਦਰੁਸਤੀ ਰਹਿੰਦੀ ਆ, ਬਰਕਰਾਰ ਰਹਿੰਦੀ ਆ ਜੀ।
ਮਹਾਂਦਾਨ ਮੰਨਿਆ ਜਾਂਦਾ ਇਸ ਨੂੰ, ਕਿੰਨਾ ਜ਼ਰੂਰੀ ਸਮਝਦੇ?
ਬਿਲਕੁਲ ਬਿਲਕੁਲ ਜੀ, ਇਹ ਜਿਹੜਾ ਖੂਨ ਹੈ ਇਹ ਮਹਾਂਦਾਨ ਮੰਨਿਆ ਜਾਂਦਾ ਹੈ। ਇੱਕ ਬੜੀ ਵਧੀਆ ਇੱਕ ਸੇ ਇਹ ਸੇਵਾ ਹੈਗੀ ਹੈ। ਜਿੱਦਾਂ ਤੁਹਾਨੂੰ ਦੱਸਿਆ ਜਾਂਦਾ ਕਿ ਗੁਰੂ ਨਾਨਕ ਹੋਸਪਿਟਲ ਦੇ ਵਿੱਚ ਇਹ ਉੱਥੇ ਬੱਚੇ ਆ, ਥੈਲੇਸੀਮੀਆ ਦੇ ਮਰੀਜ਼ ਹੈਗੇ ਆ, ਜਿਨ੍ਹਾਂ ਨੂੰ ਹਰ ਸਾਲ ਇਹ ਸਾਡੇ ਭਰਾ ਇਹ ਮਨਜੀਤ ਸਿੰਘ ਬੂਟਾ ਜੀ ਜਿਹੜੇ ਹੈਗੇ ਆ ਹੈ ਨਾ, ਉਹਨਾਂ ਨੂੰ ਹਰ ਸਾਲ ਬਲੱਡ ਡੋਨੇਟ ਜਿਹੜਾ ਉੱਥੇ ਕਰਦੇ ਆ। ਉਹਨਾਂ ਵਾਸਤੇ ਹਰ ਸਾਲ ਇਹ ਕੈਂਪ ਲਗਾਇਆ ਜਾਂਦਾ ਹੈ।
ਨੌਜਵਾਨ ਜਿਹੜੇ ਅੱਜ ਕੱਲ੍ਹ ਦੇ ਨਸ਼ਿਆਂ ਦੇ ਪੀੜ੍ਹੀ ਦੇ ਵਿੱਚ ਜਿਹੜੇ ਦਲਦਲ 'ਚ ਜਾ ਰਹੇ, ਉਹਨਾਂ ਵਾਸਤੇ ਬਲੱਡ ਡੋਨੇਟ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ ਉਹਨਾਂ ਵਾਸਤੇ ਇੱਕ ਬੜਾ ਇੱਕ ਸੁਨਹਿਰੀ ਮੌਕਾ ਹੈ। ਇੱਕ ਸਭ ਤੋਂ ਵੱਡੀ ਗੱਲ ਇਹ ਕਿ ਸਾਡਾ ਸਰਕਾਰਾਂ ਵੀ ਉਹ 'ਚ ਬੜਾ ਵਧੀਆ ਸਾਥ ਦੇ ਰਹੀਆਂ। ਜਿੱਦਾਂ ਤੁਸੀਂ ਦੇਖ ਰਹੇ ਹੋ ਜੋ ਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਬੜੀ ਵਧੀਆ ਇੱਕ ਲਹਿਰ ਚੱਲ ਰਹੀ ਹੈ ਹੈ ਨਾ, ਯੁੱਧ ਨਸ਼ਿਆਂ ਦੇ ਵਿਰੁੱਧ। ਉਹਦੇ 'ਚ ਮੈਂ ਦੱਸਣਾ ਚਾਹੁੰਦਾ ਵਾਂ ਕਿ ਉਹ ਜ ਉਸ ਨੌਜਵਾਨਾਂ ਨੂੰ ਜੋ ਨਸ਼ੇ ਦੀ ਦਲਦਲ 'ਚ ਹੈ ਨਾ ਫਸੇ ਹੋਏ ਆ, ਉਹਨਾਂ ਨੂੰ ਕਿਸੇ ਨਾ ਕਿਸੇ ਜਾਂ ਸੁਸਾਇਟੀ ਦੇ ਰਾਹੀਂ ਹੈ ਨਾ, ਜਾਂ ਕਹਿ ਲਈਏ ਕਿਸੇ ਮੰਦਰ ਗੁਰਦੁਆਰੇ ਰਾਹੀਂ ਜਾਂ ਸੇਵਾ ਦੇ ਰਾਹੀਂ ਹੈ ਨਾ, ਕੋਈ ਨਾ ਕੋਈ ਆਪਣੀ ਸੇਵਾ ਦੇ ਵਿੱਚ ਰੁੱਝੇ ਰਹਿਣਾ ਚਾਹੀਦਾ ਹੈ ਕਿ ਜਿਹੜਾ ਉਹਨਾਂ ਦਾ ਦਿਮਾਗ ਹੈ ਜਿਹੜਾ ਹੈ ਨਾ ਕਿਸੇ ਸਹੀ ਬੰਨੇ ਲੱਗ ਲੱਗ ਸਕੇ, ਕਿ ਜਿਹੜੀ ਇਹ ਦਲਦਲ 'ਚੋਂ ਹੈਗਾ ਨਿਕਲਿਆ ਜਾ ਸਕੇ।
ਕਿੰਨੇ ਕੁ ਨੌਜਵਾਨ ਹੁਣ ਤੱਕ ਜਿਹੜੇ ਖੂਨ ਦੇ ਚੁੱਕੇ ਤੇ ਕਿੰਨੀ ਕੁ ਗਿਣਤੀ ਹੈ?
ਹਾਲੇ ਤੱਕ ਮੈਂ ਜਿੱਥੇ ਤੱਕ ਮੈਨੂੰ ਪਤਾ ਹੈ, ਕੋਈ ਪੈਂਤੀ ਤੋਂ ਚਾਲੀ ਜਿਹੜੇ ਸਾਡੇ ਭਰਾ ਨੌਜਵਾਨ ਜਿਹੜੇ ਹੈਗੇ ਆ, ਬਲੱਡ ਡੋਨੇਟ ਕਰ ਚੁੱਕੇ ਆ ਜੀ।
ਆਪਣਾ ਨਾਮ ਦੱਸ ਕੇ ਤੇ ਸੁਸਾਇਟੀ ਦਾ ਨਾਮ ਦੱਸ ਕੇ।
ਜੀ, ਆਪਣਾ ਨਾਮ ਦੱਸ।
ਮੇਰਾ ਨਾਮ ਮਨਜੀਤ ਸਿੰਘ ਜੀ। ਧੰਨ ਧੰਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਅੱਜ ਇਕਤਾਲੀਵਾਂ ਖੂਨਦਾਨ ਕੈਂਪ ਗੁਰਦੁਆਰਾ ਦੁਸ਼ਟ ਦਮਨ ਸਾਹਿਬ, ਧਰਮਪੁਰਾ, ਵਾਰਡ ਨੰਬਰ ਚੌਵੀ, ਹਲਕਾ ਪੂਰਬੀ ਵਿਖੇ ਲਗਾਇਆ ਗਿਆ। ਸਾਰੇ ਵੀਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਵਾ। ਸੋ ਇਹ
ਜਿਹੜਾ
ਕਿੰਨਾ ਕੁ ਬਲੱਡ,
ਪੀਰੀਅਡ ਇਹ K V I blood bank Majitha road, Sardar Bikramjit Singh ji, ਉਹਨਾਂ ਦੀ ਸਾਰੀ ਸਮੁੱਚੀ ਡਾਕਟਰ ਦੀ ਟੀਮ ਦੀ ਰਹਿਨੁਮਾਈ ਹੇਠ ਇਹ ਲੱਗ ਰਿਹਾ ਵਾ। ਸੋ ਬੜੇ ਵਧੀਆ ਤਰੀਕੇ ਦੇ ਨਾਲ ਮੈਨੇਜ ਕੀਤਾ ਗਿਆ ਬਿਕਰਮਜੀਤ ਜੀ ਵੱਲੋਂ ਔਰ ਸਾਰੀ ਟੀਮ ਵੱਲੋਂ ਵਧੀਆ ਕੈਂਪ ਲਗਾਇਆ ਜਾ ਰਿਹਾ ਸੀ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਜਿਹੜੇ ਬਲੱਡ ਡੋਨੇਟ ਤੋਂ ਭੱਜਦੇ ਨੇ ਜਾਂ ਡਰਦੇ ਨੇ?
ਦੇਖੋ ਜੀ, ਬਲੱਡ ਡੋਨੇਟ ਜਿਹੜਾ ਇਹ ਖੂਨਦਾਨ ਮਹਾਂਦਾਨ ਹੈ।
ਇਹਦੇ ਵਿੱਚ ਪਹਿਲਾਂ ਤਾਂ ਮੈਂ ਆਪਣੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਚਰਨਜੀਤ ਸਿੰਘ ਜੀ ਮਹੰਤੀ ਪਹਿਲਵਾਨ, ਜੋ ਮੇਰਾ ਹਮੇਸ਼ਾ ਸਾਥ ਦਿੰਦਾ ਰਹਿੰਦਾ ਹਰ ਸਮੇਂ-ਸਮੇਂ ਤੇ, ਸਰਦਾਰ ਬਿਕਰਮਜੀਤ ਸਿੰਘ ਜੀ, ਜਸਪਾਲ ਸਿੰਘ ਹੀਰਾ ਜੀ, ਜੇ ਮੈਂ ਬ- ਆਪਣੀ ਸਾਰੀ ਟੀਮਾਂ ਦਾ ਨਾਂ ਲਵਾਂ, ਸਾਰੇ ਜਿਹੜੇ ਵੀਰ ਮੇਰੇ ਨਾਲ ਸਹਿਯੋਗ ਮਿਲਾਉਂਦੇ ਨੇ, ਉਹਨਾਂ ਦਾ ਪਹਿਲਾਂ ਬਹੁਤ ਧੰਨਵਾਦ ਹੈ। ਤੇ ਬਾਕੀ ਰਹਿ ਗਈ ਖੂਨਦਾਨ ਕਰਨ ਤੇ ਜਿਹੜੇ ਨੌਜਵਾਨ ਡਰਦੇ ਵੀ ਨੇ, ਅਠਾਰਾਂ ਸਾਲ ਤੋਂ ਲੈ ਕੇ ਪੈਂਹਠ ਸਾਲ ਤੱਕ ਦਾ ਕੋਈ ਵੀ ਤੰਦਰੁਸਤ ਇਨਸਾਨ ਖੂਨਦਾਨ ਕਰ ਸਕਦਾ ਵਾ। ਇਹਦੇ ਨਾਲ ਕੋਈ ਕਮਜ਼ੋਰੀ ਵੀ ਨਹੀਂ ਆਉਂਦੀ ਔਰ ਸਰੀਰ ਅੱਗੇ ਨਾਲੋਂ ਤੰਦਰੁਸਤ ਰਹਿੰਦਾ ਵਾ।
ਸਰ, ਇਕਤਾਲੀਵਾਂ ਖੂਨਦਾਨ ਕੈਂਪ ਆ, ਬੜੀ ਵੱਡੀ ਜਿਹੜੀ ਹੈ ਤੁਹਾਡਾ ਉਪਰਾਲਾ ਵਾ ਕਿ ਇਕਤਾਲੀਵਾਂ ਖੂਨਦਾਨ ਕੈਂਪ ਲਗਾਇਆ ਵਾ। ਕੀ ਕਾਰਨ ਕਿ ਖੂਨਦਾਨ ਕੈਂਪ ਹੀ ਜਿਹੜੇ ਤੁਹਾਡੇ ਵੱਲੋਂ ਆਯੋਜਿਤ ਕੀਤੇ ਜਾਂਦੇ ਆ?
ਖੂਨਦਾਨ ਦੀ ਜਿਹੜੀ ਨਾ ਅਹਿਮੀਅਤ ਜਿਹੜੀ ਹੈ, ਜਦੋਂ ਵੇਖੀਏ ਥੈਲਾਸੀਮੀਆ ਦੇ, ਔਰ ਮੈਂ ਹਮੇਸ਼ਾ ਜਦੋਂ ਵੀ ਤਾਰੀਫ ਕੀਤੀ ਹੈ, ਆਹ ਲਾਗੇ ਮੇਰੇ ਬਿਕਰਮਜੀਤ ਸਿੰਘ ਜੀ ਏ, ਇਹ ਸਾਡੀ ਮੇਨ ਪਾਵਰ ਦੇ ਨਾਲ ਇਹਨਾਂ ਦੇ ਨਾਲ ਹੀ ਹੈ, ਕਿਉਂਕਿ ਥੈਲਾਸੀਮੀਆ ਦੇ ਜਿਹੜੇ ਬੱਚੇ ਇਹਨਾਂ ਕੋਲ ਵੀ ਹਸਪੀਟਲ ਦੇ ਵਿੱਚ ਹੈਗੇ ਨੇ, ਇਹਨਾਂ ਦੇ ਬਲੱਡ ਬੈਂਕ ਦੇ ਵਿੱਚ ਵੀ ਹੈਗੇ ਨੇ। ਮੇਰੇ ਖਿਆਲ ਛੱਬੀ ਜਾਂ ਤੀਹ ਦੇ ਕਰੀਬ ਆਪਣੇ ਕੋਲੋਂ ਫ੍ਰੀ ਉਹ ਕੋਸਟ ਦਿੰਦੇ ਨੇ ਨ- ਅਹ ਜਿਹੜੇ ਥੈਲਾਸੀਮੀਆ ਬੱਚਿਆਂ ਨੂੰ। ਉਹ ਜਿੰਨਾ ਚਿਰ ਆਪਾਂ ਗੱਡੀ ਕੋਈ ਜਿੱਦਾਂ ਲਾ ਲਓ ਵੀ ਚਾਰਜਿੰਗ ਹੁੰਦੀ ਹੈ ਤੇ ਫਿਰ ਉਹ ਗੱਡੀ ਚੱਲਦੀ ਜਾਂ ਮੋਬਾਈਲ ਚਾਰਜ ਹੁੰਦਾ, ਔਰ ਜਿਹੜਾ ਬਲੱਡ ਹੈ, ਜਿੰਨਾ ਚਿਰ ਉਹ ਬੱਚਿਆਂ ਨੂੰ ਬਲੱਡ ਨਹੀਂ ਨਾ ਚੜ੍ਹੇਗਾ, ਉਹ ਬੱਚੇ ਆਪਣੀ ਲਾਈਫ ਨਹੀਂ ਜੀ ਸਕਦੇ। ਸੋ ਬਿਕਰਮਜੀਤ ਸਿੰਘ ਦਾ ਵੀ ਬਹੁਤ ਧੰਨਵਾਦ ਹੈ, ਚਰਨਜੀਤ ਸਿੰਘ ਵੀਰ ਦਾ ਵੀ ਧੰਨਵਾਦ, ਜਿਹੜਾ ਹਮੇਸ਼ਾ ਮੇਰੇ ਨਾਲ ਸਾਥ ਦਿੰਦਾ। ਸੋ ਮੈਂ ਸਾਰੇ ਨੌਜਵਾਨ ਵੀਰਾਂ ਨੂੰ ਇਹੀ ਕਹਾਂਗਾ ਵੀ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ। ਸੋ ਚੜ੍ਹਦੀ ਕਲਾ ਮਹਾਰਾਜ ਰੱਖੇ।
ਕਿੰਨੇ ਕੁ ਖੂਨਦਾਨੀ ਜਿਹੜੇ ਆ ਆ ਹੁਣ ਖੂਨ ਦੇਣ ਪਹੁੰਚ ਗਏ ਤੇ ਕਿੰਨੇ ਕੁ ਆ ਰਹੇ ਆ?
ਚਾਲੀ ਪੈਂਤੀ ਤੋਂ ਚਾਲੀ ਦੇ ਕਰੀਬ ਖੂਨਦਾਨ ਦਾਨੀ ਕਰ ਚੁੱਕੇ ਨੇ, ਬਾਕੀ ਹੌਲੀ ਹੌਲੀ ਜਿਉਂ ਜਿਉਂ ਸਮਾਂ ਹੈ।
ਰਿਫਰੈਸ਼ਮੈਂਟ ਤੁਹਾਡੇ ਵੱਲੋਂ ਜਿਹੜੀ?
ਰਿਫਰੈਸ਼ਮੈਂਟ ਦੀ ਤੇ ਕੋਈ ਕਮੀ ਨਹੀਂ ਜੀ, ਮਹਾਰਾਜ ਦੀ ਬੜੀ ਖੁੱਲ੍ਹੀ ਕਿਰਪਾ, ਗੁਰਦੁਆਰਾ ਸਾਹਿਬ ਕੈਂਪ ਲੱਗਾ ਤੇ ਐਂ ਰਿਫਰੈਸ਼ਮੈਂਟ ਦੇ ਐਂ ਚੜ੍ਹਦੀ ਕਲਾ।
ਜਿਹੜੇ ਡੋਨੇਟ ਕਰਦੇ ਨੇ ਬਲੱਡ, ਜਦੋਂ ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਨੂੰ ਜ਼ਰੂਰਤ ਪੈਂਦੀ ਹੈ ਤਾਂ ਕੀ ਸਹੂਲਤ ਮਿਲਦੀ ਹੈ ਕੋਈ ਉੱਥੋਂ?
ਹਾਂਜੀ ਹਾਂਜੀ ਬਿਲਕੁਲ ਜੀ, ਹ- ਕੋਈ ਵੀ ਲੋੜਵੰਦ ਹੈ, ਅੱਜ ਜਿਹੜੀ ਆ ਟੀਮ ਸਾਡੇ ਨਾਲ ਆ ਕੇ ਬਲੱਡ ਡੋਨੇਟ ਕਰ ਰਹੇ ਨੇ, ਇਹ ਵੀਰ ਹਰ ਵਾਰੀ ਸਾਡੇ ਤਿੰਨ ਮਹੀਨੇ ਬਾਅਦ ਲਾਈਏ, ਚਾਰ ਮਹੀਨੇ ਬਾਅਦ ਖੂਨਦਾਨ ਕੈਂਪ ਲਾਈਏ, ਛੇ ਮਹੀਨੇ ਬਾਅਦ ਜਦੋਂ ਵੀ ਲਾਈਏ, ਟੀਮ ਸਾਡੇ ਨਾਲ ਤੁਰਦੀ ਹੈ। ਔਰ ਇਹ ਤਾਂ ਹੀ ਆਉਂਦੇ ਕਿਉਂਕਿ ਜਦੋਂ ਲੋੜਵੰਦ ਨੂੰ, ਕਿਸੇ ਮਰੀਜ਼ ਨੂੰ ਇਹਨਾਂ ਦੇ ਨੂੰ ਮਿਲਦਾ ਵਾ ਬਲੱਡ ਜਾਂ ਟੈਸਟਿੰਗ ਫੀਸ ਘੱਟ ਲੱਗਦੀ ਹੈ। ਸੋ ਇਹ ਵੀਰ ਸਾਨੂੰ ਹਮੇਸ਼ਾ ਤਾਂ ਹੀ ਸਹਿਯੋਗ ਦਿੰਦੇ ਨੇ ਤੇ ਉਹ ਵੱਧ ਚੜ੍ਹ ਕੇ ਉਤਸ਼ਾਹ ਦੇ ਨਾਲ ਆਉਂਦੇ ਨੇ।
ਤੁਸੀਂ ਵੀ ਨੌਜਵਾਨ ਵੀਰ ਜੇ, ਬਹੁਤੇ ਨੌਜਵਾਨ ਵੀਰ ਸਾਡੇ ਜਿਹੜੇ ਨੇ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਨੇ, ਕੋਈ ਅਪੀਲ, ਕੋਈ ਸੁਨੇਹਾ ਲਾਉਣਾ ਚਾਹੁੰਦੇ ਹੋ?
ਦੇਖੋ ਜੀ, ਨਸ਼ੇ ਦੀ ਦਲਦਲ ਦੇ ਵਿੱਚ ਸਰਕਾਰਾਂ ਵੱਲੋਂ ਵੀ ਸਹਿਯੋਗ ਚੱਲ ਰਹੇ ਨੇ, ਜਿਹੜੀ ਵੀ ਸਰਕਾਰ ਚੱਲ ਰਹੀ ਹੈ, ਪਹਿਲੋਂ ਵੀ ਚੱਲ ਰਹੇ ਸੀ, ਆ ਹੁਣ ਵੀ ਆ ਚਰਨਜੀਤ ਸਿੰਘ ਮਹਾਂਤੀ, ਤੁਹਾਨੂੰ ਤੇ ਪਤਾ ਹੀ ਹੈ, ਤੇ ਨਸ਼ਿਆਂ ਦੇ ਖਿਲਾਫ ਕਾਫੀ ਸਮੇਂ ਤੋਂ ਲੜ ਰਿਹਾ, ਨੌਜਵਾਨਾਂ ਨੂੰ ਸਮਝਾਉਣਾ, ਉਹਨਾਂ ਦੇ ਕੈਂਪ ਵੀ ਲਾ ਰਿਹਾ। ਸੋ ਨਸ਼ੇ ਵੀ ਜਿਹੜੇ ਉਹ ਤੋਂ ਦੂਰ ਰਹਿਣਾ ਚਾਹੀਦਾ ਆਪਾਂ ਤੇ ਇਹ ਗੱਲ।
ਮੇਰਾ ਨਾਮ ਬਿਕਰਮਜੀਤ ਸਿੰਘ ਹੈ ਜੀ, ਨੌਲੇਜ ਵਾਲਾ ਵੈਲਫੇਅਰ ਸੁਸਾਇਟੀ ਤੋਂ ਮੈਂ ਪ੍ਰੈਜ਼ੀਡੈਂਟ ਹੈ, ਇੰਡੀਅਨ ਰੈੱਡ ਕਰਾਸ ਸੁਸਾਇਟੀ ਤੋਂ ਵੀ ਇਵੈਂਟ ਮੈਨੇਜਰ ਹੈ। ਸੋ ਅੱਜ ਜੋ ਬਲੱਡ ਡੋਨੇਸ਼ਨ ਕੈਂਪ ਲਾ ਰਿਹਾ ਲੱਗਾ ਹੋਇਆ ਹੈ, ਚੌਦਾਂ ਜੂਨ ਨੂੰ ਵਰਲਡ ਬਲੱਡ ਡੋਨਰ ਡੇ ਮਨਾਇਆ ਜਾਂਦਾ ਹੈ। ਉਹਦੇ ਤਹਿਤ ਅੱਜ ਬਲੱਡ ਕੈਂਪ ਧੰਨ ਧੰਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਵੱਲੋਂ ਸਰਦਾਰ ਮਨਜੀਤ ਸਿੰਘ ਜੋੜਾ ਫਾਟਕ, ਮਹੰਤੀ ਪਹਿਲਵਾਨ ਜੀ, ਕਿਉਂਕਿ ਉਹ ਰੈਗੂਲਰ ਸੇਵਾ ਦੇ ਕਾਰਜ ਕਰਦੇ ਰਹਿੰਦੇ ਨੇ, ਉਹਦੇ ਵਿੱਚੋਂ ਹੀ ਇੱਕ ਅੱਜ ਕਾਰਜ ਹੈ ਕਿ ਜੋ ਬਲੱਡ ਡੋਨੇਸ਼ਨ ਕੈਂਪ ਲੱਗਾ ਹੈ। ਬਲੱਡ ਜਿਹੜਾ ਵਾ ਉਹ ਕਿਸੇ ਮਸ਼ੀਨ ਜਾਂ ਕੋਈ ਫੈਕਟਰੀ ਜਾਂ ਸਾਇੰਸ ਨੇ ਅਜੇ ਤੱਕ ਕੋਈ ਫਾਰਮੂਲਾ ਨਹੀਂ ਬਣਾਇਆ, ਇਨਸਾਨ ਇਹੋ ਜਿਹੀ ਮਸ਼ੀਨਰੀ ਹੈ ਜਿਹਦੇ 'ਚ ਬਣਦਾ ਹੈ। ਤੇ ਬਲੱਡ ਦੇਣ ਨਾਲ ਜਿੱਥੇ ਆਪਾਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ, ਉੱਥੇ ਆਪਣੇ ਸਰੀਰ ਨੂੰ ਇਹਦਾ ਬੜਾ ਫਾਇਦਾ ਹੈ। ਜਿਹੜਾ ਰੈਗੂਲਰ ਡੋਨਰ, ਉਹਦੇ ਅਠਾਸੀ ਪਰਸੈਂਟ ਚਾਂਸ ਹਾਰਟ ਦੀ ਬਿਮਾਰੀ ਦੇ ਘੱਟ ਜਾਂਦੇ ਨੇ, ਖੂਨ ਪਤਲਾ ਰਹਿੰਦਾ ਵਾ, ਖੂਨ ਜੰਮਦਾ ਨਹੀਂ ਹੈ, ਇਮਿਊਨਿਟੀ ਵੱਧਦੀ ਆ। ਈਵਨ ਨਵੀਂ ਖੋਜ ਇਹ ਕਹਿੰਦੀ ਪਈ ਆ ਕਿ ਜਿਹੜਾ ਰੈਗੂਲਰ ਡੋਨਰ ਆ, ਉਹਦੇ 'ਚ ਕੈਂਸਰ ਵਰਗੇ ਸੈੱਲ ਵੀ ਨਹੀਂ ਬਣਦੇ। ਸੋ ਇਹ ਇੱਕ ਇਹੋ ਜਿਹੀ ਸੇਵਾ ਵਾ ਜਿਹਦੇ 'ਚ ਕਿਸੇ ਦੀ ਮਦਦ ਵੀ ਕਰ ਹੁੰਦੀ ਹੈ ਤੇ ਆਪਣੀ ਵੀ ਇਹਦੇ 'ਚ ਆਪਣੀ ਸਿਹਤ ਜਿਹੜੀ ਤੰਦਰੁਸਤ ਰਹਿੰਦੀ ਹੈ। ਸੋ ਮੇਰੀ ਇਹੋ ਅਪੀਲ ਹੈ ਸਾਰਿਆਂ ਨੂੰ ਕਿ ਇਹੋ ਜਿਹੇ ਕਾਰਜ ਕਰਦੇ ਰਹਿਣਾ ਚਾਹੀਦਾ ਹੈ। ਪੰਜਾਬ ਪੰਜਾਬੀ ਜਿਹੜੇ ਸਾਡੇ ਨੌਜਵਾਨ ਹੈ, ਜਿੱਥੇ ਸਵਾਲ ਸਾਰੇ ਹਮੇਸ਼ਾ ਕਰਦੇ ਵੀ ਨਸ਼ਾ, ਉਹ ਹਾਈਲਾਈਟ ਜ਼ਿਆਦਾ ਕਰ ਦਿੱਤਾ ਗਿਆ ਵੀ ਆਹ ਵੇਖੋ ਅੰਦਰ ਨੌਜਵਾਨੀ ਜਿਹੜੀ ਆ ਸੂਈਆਂ ਲਵਾ ਕੇ ਲੋਕਾਂ ਦੀ ਜ਼ਿੰਦਗੀ ਬਚਾ ਰਹੀ ਹੈ। ਸਾਨੂੰ ਇਹ ਵੀ ਸੋਸ਼ਲ ਮੀਡੀਆ 'ਤੇ ਵੱਧ ਤੋਂ ਵੱਧ ਫੈਲਾਉਣਾ ਚਾਹੀਦਾ। ਸੋ ਬਹੁਤ ਵਧੀਆ ਉਪਰਾਲਾ ਜੀ ਸਾਰੇ ਨੌਜਵਾਨਾਂ ਦੇ।
ਕਿੰਨੇ ਕੁ ਬਲੱਡ ਡੋਨੇਟ ਹੋਇਆ ਹੁਣ ਤੱਕ?
ਡੋਨਰ ਚਾਲੀ ਦੇ ਆਸ-ਪਾਸ ਹੋ ਚੁੱਕੇ ਨੇ, ਰੈਗੂਲਰ ਸੌ ਪਲੱਸ ਦਾ ਸਾਡਾ ਟਾਰਗੇਟ ਹੈਗਾ ਤੇ ਲੱਗਦਾ ਅਚੀਵ ਹੋਏਗਾ ਜੀ ਬਹੁਤ ਵਧੀਆ।
ਜਿਹੜਾ ਬਲੱਡ ਡੋਨੇਟ ਤੇ ਜਿਹੜੇ ਡਾਕਟਰ ਆਏ ਨੇ, ਪ੍ਰੋਫੈਸ਼ਨਲ ਡਾਕਟਰ ਕਿਹੜੇ?
ਇਹ ਜੀ ਸਾਡਾ ਬਲੱਡ ਬੈਂਕ ਹੈਗਾ K V I blood bank Majitha road, ਜੋ ਕਿ ਪੰਜਾਬ 'ਚ ਦੂਜਾ ਇੱਦਾਂ ਦਾ ਬਲੱਡ ਬੈਂਕ ਹੈ ਜੋ ਸਟੈਂਡ ਅਲੋਨ ਬਲੱਡ ਬੈਂਕ ਹੈ, ਜੋ ਕਿ ਐਨ ਜੀ ਓ ਵੱਲੋਂ ਚਲਾਇਆ ਜਾਂਦਾ ਹੈ। ਸਟੈਂਡ ਅਲੋਨ ਦਾ ਮਤਲਬ ਹੁੰਦਾ ਜੋ ਹਸਪੀਟਲ ਤੋਂ ਬਾਹਰ ਹੈ, ਔਰ ਲਾਇਸੈਂਸ ਸਿਰਫ ਦੋ ਹੀ ਐਨ ਜੀ ਓਜ਼ ਨੂੰ ਮਿਲਿਆ ਹੋਇਆ ਵਾ, ਇੱਕ ਨਵੇਂ ਸ਼ਹਿਰ, ਇੱਕ ਇੱਥੇ ਆ। ਸੋ ਉਹ ਉਹਦਾ ਇੱਕ ਹੋਰ ਬੈਨੀਫਿਟ ਕੀ ਹੈ ਵੀ ਸਾਡੇ ਉੱਥੇ ਥੈਲਾਸੀਮੀਆ ਦੇ ਬੱਚੇ ਆ। ਥੈਲਾਸੀਮੀਆ ਬਾਰੇ ਮੈਂ ਥੋੜ੍ਹਾ ਦੱਸਣਾ ਚਾਹੁੰਦਾ, ਥੈਲਾਸੀਮੀਆ ਦੇ ਅਵੇਅਰਨੈਸ ਦੀ ਬੜੀ ਜ਼ਰੂਰਤ ਹੈ। ਸਾਡੇ ਅੰਮ੍ਰਿਤਸਰ ਡਿਸਟ੍ਰਿਕਟ 'ਚ ਇੱਕ ਸੌ ਸੱਤਰ ਪਲੱਸ ਬੱਚੇ ਨੇ ਥੈਲਾਸੀਮੀਆ ਦੇ। ਉਹ ਬਿਮਾਰੀ ਇੱਦਾਂ ਦੀ ਹੈ ਕਿ ਬੱਚਾ ਜੋ ਜੰਮਦਾ ਹੈ, ਉਹ ਛੇ ਸੱਤ ਮਹੀਨਿਆਂ ਬਾਅਦ ਪਤਾ ਚੱਲ ਜਾਂਦਾ ਕਿ ਇਹ ਥੈਲਾਸੀਮੀਆ। ਉਹਨੂੰ ਫਿਰ ਜਿੰਨਾ ਚਿਰ ਤੱਕ ਉਹਦੀ ਜ਼ਿੰਦਗੀ ਆ, ਜੇ ਤੇ ਬਲੱਡ ਚੜਾਈ ਜਾਊਗਾ ਤਾਂ ਜਿੰਦਾ ਰਹੇਗਾ, ਤਾਂ ਰੈਗੂਲਰ ਆਫਟਰ ਐਵਰੀ ਪੰਦਰਾਂ ਡੇਜ਼ ਜਾਂ ਮਹੀਨੇ ਬਾਅਦ ਉਹਨੂੰ ਬਲੱਡ ਦੇਣਾ ਪੈਂਦਾ। ਉਹਨਾਂ ਬੱਚਿਆਂ ਦੇ ਲਈ, ਉਹਨਾਂ ਬੱਚਿਆਂ ਨੂੰ ਉੱਥੇ ਟੋਟਲ ਫ੍ਰੀ ਬਲੱਡ ਦਿੱਤਾ ਜਾਂਦਾ ਹੈ, ਪ੍ਰੋਪਰ ਚੈੱਕ ਹੋਣ ਤੋਂ ਬਾਅਦ ਸਾਰਾ।
ਆਪਣਾ ਨਾਮ ਦੱਸ ਕੇ ਜਾਏਗਾ।
ਮੇਰਾ ਨਾਮ ਸੁਭਾਸ਼ ਸ਼ਰਮਾ ਹੈ ਔਰ ਮੈਂ ਅੱਜ ਦਾ ਜਿਹੜਾ ਸ਼ੁਭ ਦਿਹਾੜੇ ਤੇ ਜਿਹੜਾ ਇਹਨਾਂ ਨੇ ਖੂਨਦਾਨ, ਮਹਾ ਖੂਨਦਾਨ ਕੈਂਪ ਲਾਇਆ, ਮੇਰੇ ਵੱਡੇ ਭਰਾ ਮੇਰਾ ਮਨਜੀਤ ਭਰਾ ਜਿਹੜੇ ਇੱਥੋਂ ਹੈਗੇ ਆ ਵਾਰਡ ਨੰਬਰ ਚੌਵੀ ਤੋਂ, ਇਹ ਹਰ ਸਾਲ ਇਸੇ ਤਰ੍ਹਾਂ ਖੂਨਦਾਨ ਜਿਹੜਾ ਕੈਂਪ ਲਾਉਂਦੇ ਨੇ। ਇਹ ਬੜਾ ਵੱਡਾ ਉਪਰਾਲਾ ਇੱਕ, ਔਰ ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਇਹਨਾਂ ਨੂੰ ਬਹੁਤ ਲੱਖ ਲੱਖ ਵਧਾਈ ਦਿੰਦਾ ਤੇ ਇਹਨਾਂ ਦੇ ਉਪਰਾਲੇ ਨਾਲ ਹਜ਼ਾਰਾਂ ਬੱਚਿਆਂ ਦੀ ਜਿਹੜੀ ਜਾਨ ਹੈ, ਕੀਮਤੀ ਜਾਨ ਹੈ, ਉਹ ਬਚਾਉਂਦੇ ਨੇ। ਮੈਂ ਇਹ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਅੱਜ ਦਾ ਜਿਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਹ ਕੈਂਪ ਲਾਉਂਦੇ ਨੇ, ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਇਸੇ ਤਰ੍ਹਾਂ ਹੀ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਇਸੇ ਤਰ੍ਹਾਂ ਇਹ ਹਰ ਸਾਲ ਕੈਂਪ ਲਾਉਣ ਤੇ ਜਿਹੜੇ ਵਿਚਾਰੇ ਬੱਚੇ ਜਿਹੜੇ ਖੂਨਦਾਨ, ਜਿਹੜੇ ਖੂਨ ਕਰਕੇ ਕਮੀਆਂ ਕਰਕੇ ਵਿਚਾਰਿਆਂ ਦੀ ਜਾਨ ਚਲੀ ਜਾਂਦੀ ਹੈ, ਉਹਨਾਂ ਨੂੰ ਬਚਾਉਣ ਦਾ ਇਸੇ ਤਰ੍ਹਾਂ ਕੰਮ ਕਰਦੇ ਰਹਿਣ। ਬਹੁਤ ਬਹੁਤ ਤੁਹਾਡਾ ਧੰਨਵਾਦ, ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ। Thank.